ਪੰਜਾਬ ਦੇ ਮੁਲਾਜ਼ਮ ਵਰਗ ਨੇ ਚਾਰ ਹਲਕਿਆਂ 'ਚ ਜ਼ਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਖੁੱਲ੍ਹ ਕੇ ਵਿਰੋਧ ਕਰਨ ਦਾ ਐਲਾਨ ਕੀਤਾ ਹੈ। ਅੱਜ ਬਰਨਾਲਾ ਵਿਖੇ ਸੂਬੇ ਭਰ ਦੇ ਮੁਲਾਜ਼ਮਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਬਾਜ਼ਾਰਾਂ 'ਚ ਪ੍ਰਦਰਸ਼ਨ ਕਰਕੇ ਲੋਕਾਂ ਨੂੰ ਸਰਕਾਰ ਦੇ ਖਿਲਾਫ ਵੋਟਾਂ ਪਾਉਣ ਦਾ ਸੱਦਾ ਦਿੱਤਾ। ਚੋਣ ਨਤੀਜਾ ਭਾਵੇਂ ਸਮੇਂ ਦੀ ਬੁੱਕਲ 'ਚ ਹੈ, ਪਰੰਤੂ ਮੁਲਾਜ਼ਮਾਂ ਦੇ ਤੇਵਰਾਂ ਨੂੰ ਵੇਖਦੇ ਲੱਗਦਾ ਕਿ ਸੱਤਾਧਾਰੀ ਪਾਰਟੀ ਦੀ ਚੋਣ ਮੁਹਿੰਮ ਤੇ ਅਸਰ ਜ਼ਰੂਰ ਪਵੇਗਾ। ਬਸ ਮੈਂ ਚਾਬੀ ਉੱਥੇ ਗਮਲੇ 'ਚ ਪਈ ਆ, ਜਿਹੜਾ ਮੂਹਰੇ ਗਮਲਾ ਪਿਆ ਵਾ। ਆ ਦਸ ਮਿੰਟ ਵੇਟ ਹੀ ਕਰ ਲਓ, ਮੈਂ ਹੀ ਚਲਾ ਜਾਣਾ।
ਸਾਥੀਓ, ਅਸੀਂ ਵੋਟਾਂ ਇਸ ਕੰਮ ਨੂੰ ਨਹੀਂ ਪਾਈਆਂ ਸੀ, ਸਰਕਾਰ ਇਸ ਕੰਮ ਨੂੰ ਨਹੀਂ ਬਣਾਈ ਸੀ ਕਿ ਸਾਨੂੰ ਗੱਲਾਂ ਸੁਣਾ ਕੇ ਸਾਡਾ ਢਿੱਡ ਭਰ ਲਓ। ਉਹ ਮੁਲਾਜ਼ਮਾਂ ਨੂੰ ਤੇ ਜਿਹੜੇ ਤਿੰਨ ਸਾਲ ਚਾਰ ਸਾਲ ਪਹਿਲਾਂ ਸਤਾਰਾਂ ਸੱਤ ਵੀਹ ਤੋਂ ਪਹਿਲਾਂ ਦੇ ਭਰਤੀ ਹੋਏ ਆ, ਪੁੱਛ ਕੇ ਵੇਖੋ, ਉਹਨਾਂ ਨਾਲੋਂ ਇਹਨਾਂ ਦੀ ਅੱਧੀ ਤਨਖਾਹ ਹੈ। ਉਹ ਜਦੋਂ ਕੰਮ ਕਰਦੇ ਇੱਕ ਬਰਾਬਰ ਬਹਿ ਕੇ ਕੰਮ ਕਰਦੇ ਆ ਤੇ ਇੱਕ ਦੂਜੇ ਨਾਲ ਤਨਖਾਹ ਦਾ ਪਤਾ ਲੱਗਦਾ, ਫਿਰ ਉਹਨਾਂ ਦੀਆਂ ਅੱਖਾਂ ਉਘੜਦੀਆਂ ਵੀ ਸਾਡੇ ਨਾਲ ਪੰਜਾਬ ਸਰਕਾਰ ਨੇ ਇੱਕ ਨੌਕਰੀ ਦੇਣ ਦੇ ਨਾਂ ਤੇ ਧੋਖਾ ਕਰ ਲਿਆ।
ਸਾਡੇ ਕੱਲੇ ਕੱਲੇ ਐਮਐਲਏ ਨੂੰ ਹਰਾਵਾਂਗੇ ਅਤੇ ਹਰਾ ਕੇ ਦੱਸਾਂਗੇ। ਆਉਣ ਵਾਲਾ ਸਮਾਂ ਤੁਹਾਡਾ ਹੋਰ ਵੀ ਮਾੜਾ ਹੋਏਗਾ। ਤੁਹਾਡੀ ਕਾਰਪੋਰੇਸ਼ਨ ਇਲੈਕਸ਼ਨ ਆ ਰਹੀ ਆ, ਹੋਰ ਇਲੈਕਸ਼ਨ ਆ ਰਹੀਆਂ ਨੇ, ਤੁਹਾਨੂੰ ਉਹਦੇ ਵਿੱਚ ਵੀ ਬੁਰੀ ਤਰ੍ਹਾਂ ਹਰਾਵਾਂਗੇ। ਅਜੇ ਵੀ ਹੋਸ਼ 'ਚ ਆ ਜਾਓ ਅਤੇ ਮੁਲਾਜ਼ਮਾਂ ਦੀ ਮੰਗਾਂ ਵੱਲ ਧਿਆਨ ਦਿਓ।
ਪੰਜਾਬ ਦਾ ਸਮੁੱਚਾ ਮੁਲਾਜ਼ਮ ਤੇ ਪੈਨਸ਼ਨਰ ਇੱਥੇ ਇਕੱਠੇ ਹੋਏ ਆ। ਸਮੁੱਚੇ ਮੁਲਾਜ਼ਮ ਨੇ ਸਮੂਹਿਕ ਛੁੱਟੀ ਲਈ ਹੈ, ਸਾਰੇ ਦਫ਼ਤਰ ਬੰਦ ਆ। ਅਸੀਂ ਇੱਥੇ ਰੈਲੀ ਕਰਕੇ, ਰੋਸ ਮਾਰਚ ਕਰਕੇ ਇੱਥੋਂ ਦੇ ਲੋਕਾਂ ਨੂੰ ਦੱਸਿਆ ਕਿ ਸਰਕਾਰ ਬਣਨ ਤੋਂ ਪਹਿਲਾਂ ਜੋ ਸਾਡੇ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ ਗਏ। ਇਸ ਕਰਕੇ ਅਸੀਂ ਅੱਜ ਇੱਥੇ ਰੋਸ ਮਾਰਚ ਕਰਨ ਆਏ ਹਾਂ ਤੇ ਤੁਹਾਨੂੰ ਦੱਸਣ ਆਏ ਹਾਂ ਕਿ ਤੁਸੀਂ ਸੰਭਲ ਜਾਓ, ਵੋਟਾਂ ਸੋਚ ਸਮਝ ਕੇ ਪਾਓ। ਤੇ ਇੱਥੇ ਅੱਜ ਅਸੀਂ ਸਮੁੱਚੀ ਲੀਡਰਸ਼ਿਪ ਨੇ ਰਾਏ ਮਸ਼ਵਰਾ ਕਰਕੇ ਇਹ ਐਲਾਨ ਕੀਤਾ ਕਿ ਕੱਲ੍ਹ ਨੂੰ ਵੀ ਪੰਜਾਬ ਦਾ ਸਮੁੱਚਾ ਮਿਨਿਸਟਰੀਅਲ ਮੁਲਾਜ਼ਮ ਸਮੂਹਿਕ ਛੁੱਟੀ ਤੇ ਰਹੂਗਾ, ਕੋਈ ਵੀ ਮੁਲਾਜ਼ਮ ਦਫ਼ਤਰਾਂ ਵਿੱਚ ਨਹੀਂ ਜਾਊਗਾ। ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਛੁੱਟੀਆਂ, ਗਜ਼ਟਿਡ ਛੁੱਟੀਆਂ, ਉਹਨਾਂ ਦੇ ਦਰਮਿਆਨ ਵੀ ਕੋਈ ਵੀ ਮੁਲਾਜ਼ਮ ਦਫ਼ਤਰਾਂ 'ਚ ਨਹੀਂ ਜਾਊਗਾ, ਦਫ਼ਤਰਾਂ ਦਾ ਕੰਮ ਠੱਪ ਰਹੂਗਾ। ਆਉਣ ਵਾਲੇ ਸਮੇਂ 'ਚ ਜੇ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਾ ਕਰੂ, ਅਸੀਂ ਇਹੋ ਜਿਹੇ ਬਹੁਤ ਵੱਡੇ ਐਕਸ਼ਨ ਲਿਖਾਂਗੇ।
ਸਤਾਰਾਂ ਤੱਕ ਤੁਸੀਂ ਦਫ਼ਤਰ ਨਾ ਜਾਣ ਦਾ ਐਲਾਨ ਕੀਤਾ, ਪਰੰਤੂ ਜਿੱਥੇ ਚੋਣਾਂ ਹੋ ਰਹੀਆਂ ਨੇ, ਇਲੈਕਸ਼ਨ ਡਿਊਟੀ ਆ, ਉੱਥੇ ਕੀ ਫੈਸਲਾ ਹੋਏਗਾ ਤੁਹਾਡੇ ਮੁਲਾਜ਼ਮਾਂ?
ਇਲੈਕਸ਼ਨ ਡਿਊਟੀ ਦਾ ਅਸੀਂ ਪਹਿਲਾਂ ਵੀ ਕਦੇ ਕਿਸੇ ਸਾਥੀ ਨੂੰ ਮਨਾ ਨਹੀਂ ਕੀਤੀ। ਜਿੱਥੇ ਇਲੈਕਸ਼ਨ ਡਿਊਟੀ, ਜਿਹੜੇ ਇਲੈਕਸ਼ਨ ਡਿਊਟੀ 'ਚ ਉਹ ਮੁਲਾਜ਼ਮ ਪਹਿਲਾਂ ਵੀ ਕੰਮ ਕਰ ਰਹੇ ਆ, ਉਹ ਆਪਦਾ ਕਰਨਗੇ।
ਸਾਡੀ ਲੜਾਈ ਪੰਜਾਬ ਸਰਕਾਰ ਨਾਲ।
ਸਾਡਾ ਰੌਲਾ ਇਲੈਕਸ਼ਨ ਕਮਿਸ਼ਨ ਨਾਲ ਕੋਈ ਨਹੀਂ, ਸਾਡਾ ਪੰਜਾਬ ਸਰਕਾਰ ਨਾਲ ਹੈ। ਅਸੀਂ ਪੰਜਾਬ ਸਰਕਾਰ ਦਾ ਕੋਈ ਕੰਮ ਨਹੀਂ ਕਰਾਂਗੇ।
ਜਿਹੜਾ ਅਸੀਂ ਅੱਜ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਵੀ ਜਿਹੜੇ ਮੁਲਾਜ਼ਮ ਦਫ਼ਤਰਾਂ 'ਚ ਬਹਿ ਕੇ ਸਾਡਾ ਕੰਮ ਕਰਦੇ ਸੀ, ਸਾਨੂੰ ਗਿਆਨ ਨੂੰ ਚਾਹ ਪਾਣੀ ਪੁੱਛਦੇ ਸੀ, ਸਾਡਾ ਕੰਮ ਹੱਸ ਕੇ ਕਰਕੇ ਤੋਰਦੇ ਸੀ, ਅੱਜ ਉਹ ਸੜਕਾਂ ਤੇ ਆਏ ਫਿਰਦੇ ਤਾਂ ਕਿੰਨੇ ਕੁ ਦੁਖੀ ਹੋਣਗੇ। ਤਾਂ ਇਸ ਗੱਲ ਦਾ ਬਹੁਤ ਵੱਡਾ ਅਸਰ ਪੈਣਾ, ਉਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਰਿਜ਼ਲਟ ਤੋਂ ਪਤਾ ਲੱਗ ਜੂਗਾ ਵੀ ਮੁਲਾਜ਼ਮ ਰੈਲੀ ਕਰਕੇ ਗਏ ਸੀ ਤਾਂ ਉਹਦਾ ਅਸਰ ਕਿੰਨਾ ਕੁ।